ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।
ਇੱਕ ਐਕਸੀਡੈਂਟ ਹੋਇਆ ਵਾ ਆਟੋ ਦਾ ਤੇ ਕਿੰਨੇ ਬੱਚੇ ਆਏ ਆ ਔਰ?
ਇਹ 8 ਬੱਚੇ ਆਏ ਨੇ। ਆਟੋ ਦਾ ਐਕਸੀਡੈਂਟ ਹੋਇਆ, ਹਾਂਜੀ।
ਅੱਛਾ ਜੀ। ਤੇ ਕਿਸ ਚੀਜ਼ ਨਾਲ ਹੋਇਆ ਡਾਕਟਰ ਸਾਹਿਬ?
ਇਹ ਅਵਾਰਾ ਪਸ਼ੂ ਨਾਲ ਹੋਇਆ ਐਕਸੀਡੈਂਟ, ਕੇਂਦਰ ਵਿਦਿਆਲੇ ਦੇ ਬੱਚੇ ਸੀ।
ਤੇ ਸਟੇਬਲ ਹੈ ਬੱਚੇ ਸਾਰੇ ਡਾਕਟਰ ਸਾਹਿਬ?
ਬੱਚੇ ਫਿਲਹਾਲ ਸਟੇਬਲ ਨੇ। ਤਿੰਨ, ਇੱਕ ਦੀ ਥੋੜੀ ਸਿਰ 'ਚ ਜ਼ਿਆਦਾ ਸੱਟ ਲੱਗੀ, ਉਹਨੂੰ ਸਿਟੀ ਐਡਵਾਈਸ ਕੀਤੀ ਤੇ ਤਿੰਨ ਦੇ ਐਕਸਰੇ ਐਡਵਾਈਸ ਕੀਤੇ ਮੋਢੇ ਦੇ।